ਤੇ ਸੰਗਤਾਂ ਮਨ 'ਚ ਇਹ ਗੱਲ ਨਾ ਜੇ ਕਿ ਇਹੋ ਜਿਹਾ ਬੰਦਾ ਜਿਹਨੇ ਨੌਜਵਾਨਾਂ ਦਾ ਕਤਲ ਕੀਤਾ, ਪੰਥ ਦੇ ਰੋਸ਼ਨ ਦਿਮਾਗ ਨੂੰ ਸ਼ਹੀਦ ਕੀਤਾ, ਇਹੋ ਜਿਹੇ ਬੰਦੇ ਤਸਵੀਰ ਲੱਗੀ ਅਜਾਇਬ ਘਰ ਤੇ ਬੜਾ ਮਾੜਾ ਸੁਨੇਹਾ ਜਾਊਗਾ। ਅਸੀਂ ਜਦ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਆਏ ਹਾਂ ਵੀ ਇਹੋ ਜਿਹੇ ਵਿਵਾਦੀ ਬੰਦੇ ਤਸਵੀਰ ਅਜਾਇਬ ਘਰ ਤੇ ਨਾ ਲਾਈ ਜਾਵੇ।
ਕੇਂਦਰੀ ਸਿੱਖ ਅਜਾਇਬ ਘਰ ਵਿੱਚ ਸ਼ਹੀਦ Bhai Paramjit Singh Panjwar ਦੀ ਤਸਵੀਰ ਲਗਾਏ ਜਾਣ ਦਾ Sikh Student Federation ਦੇ ਸਾਬਕਾ ਆਗੂਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਫੈਡਰੇਸ਼ਨ ਦੇ ਸਾਬਕਾ ਆਗੂਆਂ ਨੇ Sri Akal Takht Sahib ਦੇ ਨਾਮ ਸਕੱਤਰੇਤ ਵਿਖੇ ਮੰਗ ਪੱਤਰ ਦੇ ਕੇ ਸ਼ਹੀਦ Bhai Paramjit Singh Panjwar ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਨਾ ਲਗਾਉਣ ਦੀ ਮੰਗ ਕੀਤੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਾਹਮਣੇ ਸਰਦਾਰ ਸਵਰਨ ਸਿੰਘ ਜੀ ਖਾਲਸਾ, ਪੁਰਾਣੇ ਜੁਝਾਰੂ ਸਾਥੀ ਰਹੇ ਹੈ, ਸਰਦਾਰ ਉਪਕਾਰ ਸਿੰਘ ਜੀ ਸੰਧੂ, ਸਰਦਾਰ ਪ੍ਰਿਤਪਾਲ ਸਿੰਘ ਜੀ, ਦਾਸ ਤੇਜਿੰਦਰਪਾਲ ਸਿੰਘ ਟਿੰਮਾ ਗੰਗਾਨਗਰ ਤੋਂ, ਸਰਦਾਰ ਗੁਰਦੀਪ ਸਿੰਘ ਜੀ ਮਟੀਆ। ਅੱਜ ਅਸੀਂ ਪਹੁੰਚੇ ਕਿ ਸਾਨੂੰ ਅਖਬਾਰ ਨੇ ਪਤਾ ਲੱਗਿਆ ਸੀਗਾ ਕਿ 14 ਜੁਲਾਈ ਨੂੰ ਇੱਕ ਆਮ ਚਰਚਾ ਸ਼ੁਰੂ ਹੋਈ, ਇੱਕ ਭਾਈ ਰਜਿੰਦਰ ਸਿੰਘ ਜੀ, ਗਜਿੰਦਰ ਸਿੰਘ ਜੀ ਦੇ ਭੋਗ ਤੇ ਇੱਕ ਅਨਾਉਂਸਮੈਂਟ ਹੋਈ ਸੀਗੀ ਕਿ ਪਰਮਜੀਤ ਸਿੰਘ ਪੰਜਵੜ ਦੀ ਜਿਹੜੀ ਫੋਟੋ ਹੈ ਉਹ ਅਜਾਇਬ ਘਰ ਲੱਗਣੀ ਚਾਹੀਦੀ ਹੈ। ਅਸੀਂ ਤੁਹਾਨੂੰ ਬੇਨਤੀ ਕਰਦੀ ਹੈ ਵੀ ਜਿਹੜੇ ਤੁਹਾਡੇ ਸਾਹਮਣੇ ਸਿੰਘ ਖੜੇ ਹੈ, ਅਸੀਂ ਸੰਘਰਸ਼ ਨੂੰ ਨਾ ਤਾਂ ਟੀਵੀ ਤੇ ਵੇਖਿਆ, ਨਾ ਅਖਬਾਰਾਂ ਕਿਤਾਬਾਂ 'ਚ ਪੜ੍ਹਿਆ, ਅਸੀਂ ਸਾਰਾ ਸੰਘਰਸ਼ ਆਪਣੇ ਪਿੰਡੇ ਤੇ ਹੰਡਾਇਆ ਤੇ ਅੱਜ ਵੀ ਹੰਡਾ ਰਹੇ ਹਾਂ। ਅੱਜ ਵੀ ਪਰਸੋਂ ਮੈਂ ਹਾਈ ਕੋਰਟ ਤੋਂ ਜ਼ਮਾਨਤ ਕਰਾ ਕੇ ਆਇਆ ਦੇਸ਼ ਧਰੋਹ ਦੇ ਕੇਸ। ਅੱਜ ਅਸੀਂ ਬੇਨਤੀ ਕਰਨ ਆਏ ਹਾਂ ਪਰਮਜੀਤ ਸਿੰਘ ਪੰਜਵੜ ਬਾਰੇ, ਕਿਉਂਕਿ ਪਰਮਜੀਤ ਸਿੰਘ ਪੰਜਵੜ ਸੀਗਾ ਜਦੋਂ ਧਰਮਜੀਤ ਮੋਰਚਾ ਚੱਲ ਰਿਹਾ ਸੀਗਾ, ਬੜੇ ਇਹੋ ਜਿਹੇ ਘਟਨਾਕ੍ਰਮ ਹੋਏ ਜਿਹਦੇ ਪੰਥ ਨੂੰ ਬੜੀ ਵੱਡੀ ਢਾਹ ਲੱਗੀ। ਸਭ ਤੋਂ ਵੱਡੀ ਢਾਹ ਸੀਗੀ 20ਵੀਂ ਸਦੀ ਦੇ ਮਹਾਨ ਜਰਨੈਲ, ਮਰਦੇ ਮੁਜਾਹਿਦ, ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਸਭ ਤੋਂ ਨਜ਼ਦੀਕੀ ਤੇ ਭਰੋਸੇਮੰਦ ਸਾਥੀ, ਕਹਿੰਦੇ ਸਿੱਖ ਪੰਥ ਦਾ ਰੋਸ਼ਨ ਦਿਮਾਗ ਭਾਈ ਹਰਮਿੰਦਰ ਸਿੰਘ ਸੰਧੂ ਦੀ ਸ਼ਹਾਦਤ ਸੀਗੀ। ਉਸ ਨੂੰ ਸ਼ਹੀਦ ਕੀਤਾ ਗਿਆ ਪਰਮਜੀਤ ਸਿੰਘ ਪੰਜਵੜ ਵੱਲੋਂ। ਉਸ ਤੋਂ ਪਹਿਲਾਂ ਜਦ ਬਾਅਦ ਚੋਣਾਂ ਹੋਈਆਂ, ਚੋਣਾਂ ਵਿੱਚ ਵੀ ਧੱਕੇ ਨਾਲੇ ਚੋਣਾਂ ਦਾ ਬਾਈਕਾਟ ਕਰਾਇਆ ਗਿਆ। ਬਾਈਕਾਟ ਕਰਾ ਕੇ ਉਹਦੇ ਨਾਂ ਤੇ 27 ਦੇ ਕਰੀਬ ਪੰਥਕ ਕੈਂਡੀਡੇਟ ਸ਼ਹੀਦ ਕਰ ਦਿੱਤੇ ਗਏ ਤਾਂ ਕਿ ਚੋਣਾਂ ਬਾਈਕਾਟ ਹੋਵੇ। ਇੱਕ ਬੜੀ ਵੱਡੀ ਸਾਜ਼ਿਸ਼ ਸੀਗੀ ਜਿਹੜੀ ਏਜੰਸੀਆਂ ਮਿਲ ਕੇ Punjab 'ਚ ਖੇਡੀ ਗਈ। ਹੋਇਆ ਕੀ, ਬਾਈਕਾਟ ਹੋ ਗਿਆ, ਉਪਰੰਤ ਦੁਬਾਰਾ ਫਿਰ ਇਲੈਕਸ਼ਨ ਡਿਕਲੇਅਰ ਹੋਏ।
ਇਹਨਾਂ ਦੇ ਬੰਦੂਕ ਦੀ ਨੋਕ ਤੇ, AK-47 ਨੋਕ ਕੇ, ਨੌਜਵਾਨ ਲਾਸ਼ਾਂ ਵਿਛਾ ਕੇ ਜਿਹੜਾ ਬਾਈਕਾਟ ਹੋਇਆ, ਮੁੜ ਕੇ ਇਲੈਕਸ਼ਨ ਲੜੇ, ਕਾਂਗਰਸ ਲੜੀ, ਇਹਨਾਂ ਨੇ ਇੱਕ ਵੀ ਕਾਂਗਰਸ ਦਾ ਕੈਂਡੀਡੇਟ ਨਹੀਂ ਮਾਰਿਆ ਤੇ Punjab 'ਚ ਬੇਅੰਤੇ ਬੁੱਚੜ ਦੀ ਸਰਕਾਰ ਬਣ ਗਈ। ਤੇ ਬੇਅੰਤੇ ਬੁੱਚੜ ਨੇ ਜਿਸ ਤਰ੍ਹਾਂ ਸਿੱਖ ਨੌਜਵਾਨ ਘਾਣ ਕੀਤਾ, ਤੁਸੀਂ ਸਾਰੇ ਉਸ ਤੋਂ ਕੋਈ ਅਣਭੁੱਲ ਨਹੀਂ ਹੈਗੇ ਹੋ। ਹਰ ਬੰਦਾ ਜਾਣਦਾ ਹੈ, ਪਿੰਡ ਪਿੰਡ ਘਰ ਘਰ ਲੋਥਾਂ ਦੇ ਢੇਰ ਲੱਗੇ ਸੀਗੇ, ਉਹਦਾ ਜ਼ਿੰਮੇਵਾਰ ਸੀ ਪੰਥਕ ਕਮੇਟੀ। ਪੰਥਕ ਕਮੇਟੀ ਪਰਮਜੀਤ ਪੰਜਵੜ, ਇਹਨਾਂ ਦੀ ਬਦੌਲਤ ਇਹ ਸਾਰਾ Punjab ਦੇ ਹਾਲਾਤ, ਮੂਵਮੈਂਟ ਸਾਰੀ ਤਹਿਸ ਨਹਿਸ ਹੋ ਗਈ ਆ ਕੇ। ਉਪਰੰਤ ਭਰਾ ਮਾਰੂ ਜੰਗ ਨੂੰ ਬੜਾ ਵੱਡਾ ਇਹਨਾਂ ਨੇ ਇੱਕ ਜਿਹਨੂੰ ਕਹਿੰਦੇ ਆ ਨਾ ਲਹਿਰ ਤੋਰੀ ਭਰਾ ਮਾਰੂ ਜੰਗ ਦੀ, ਜਿਹੜੀ ਆਪਣੀ ਗੰਨਾਂ ਦਾ ਮੂੰਹ ਹੈ ਉਹ ਸਰਕਾਰ ਤੋਂ ਹਟਾ ਕੇ ਸਰਕਾਰ ਦੀ ਸ਼ਹਿ ਤੇ ਭਾਈ ਚਮਕੌਰ ਸਿੰਘ ਰੋਡੇ, ਭਾਈ ਗੁਰਿੰਦਰ ਸਿੰਘ ਭੋਲਾ, ਤੁਸੀਂ ਸਾਰੇ ਜਾਣਦੇ ਹੋ ਜਿਹੜੇ ਪੁਰਾਣੇ ਸਿੰਘ ਬੈਠੇ ਆ, ਵੀ ਗੁਰਿੰਦਰ ਸਿੰਘ ਭੋਲੇ ਬਾਰੇ ਇਹ ਸੰਤਾਂ ਨੇ ਕਿਹਾ ਸੀਗਾ ਕਿ ਜੇ ਮੈਂ ਰਣਜੀਤ ਸਿੰਘ ਕਾਬਲ ਸਿੰਘ ਸੋਨਿਆਂ ਤੋਲਣਾ ਤੇ ਭੋਲੇ ਨੂੰ ਦਿਲ ਨਾਲ ਤੋਲਿਆ ਆਪਣੇ ਨਾਲ ਆ ਕੇ। ਇੰਨਾ ਉਹ ਪਿਆਰ ਵਾਲਾ ਸਿੰਘ ਸੀਗਾ, ਇੰਨਾ ਜੁਝਾਰੂ, ਬੜੇ ਵੱਡੇ ਵੱਡੇ ਐਕਸ਼ਨ ਸੀ ਬੰਦੇ ਦੇ, ਉਹ ਬੰਦੇ ਤੱਕ ਉਹਨਾਂ ਨੇ ਸ਼ਹੀਦ ਕੀਤਾ। ਚਮਕੌਰ ਸਿੰਘ ਰੋਡੇ ਨੂੰ ਧੋਖੇ ਨਾਲੇ ਉਹਦੇ ਘਰੇ ਰੋਟੀਆਂ ਖਾ ਕੇ ਉਹਨੂੰ ਸ਼ਹੀਦ ਕੀਤਾ। ਸੁਖਵੰਤ ਸਿੰਘ ਅੱਕਲ ਸ਼ਹੀਦ ਕੀਤਾ, ਭੁਪਿੰਦਰ ਸਿੰਘ ਲੋਂਗੀਆ ਸ਼ਹੀਦ ਕੀਤਾ, ਸਰਬਜੀਤ ਸਿੰਘ ਰੋਪੜ ਸ਼ਹੀਦ ਕੀਤਾ। ਬੇਅੰਤ ਜਿਹੜੇ ਸੰਤਾਂ ਦੀ ਸੋਚ ਵਿਚਾਰਧਾਰਾ ਦੇ ਬੰਦੇ ਸੀਗੇ, ਉਹ ਬੰਦੇ ਇਹ ਲਗਾਤਾਰ ਸ਼ਹੀਦ ਕਰਨ ਲੱਗੇ ਤੇ ਬਕਾਇਦਾ ਬਿਆਨ ਦਿੱਤਾ ਕਿ ਅਸੀਂ ਭੋਗ ਨਾਲ ਭੋਗ ਜੋੜਾਂਗੇ, ਭਾਵ ਚਿਖਾ 'ਚ ਲਾਂਬੂ ਨਾਲ ਲਾਂਬੂ ਜੋੜਾਂਗੇ, ਅਸੀਂ ਛੱਡਾਂਗੇ ਨਹੀਂ ਇਹਨਾਂ ਨੂੰ। ਹੋਇਆ ਕੀ, ਜਦੋਂ ਸੰਤਾਂ ਦੀ ਵਿਚਾਰਧਾਰਾ ਸੋਚ ਵਾਲੇ ਬੰਦੇ, ਇੱਕ ਤਾਂ ਸਰਕਾਰ ਮਰਨ ਲੱਗੀ, ਸਰਕਾਰ ਦੀ ਬੁੱਕਲ 'ਚ ਬਹਿ ਕੇ ਇਹਨਾਂ ਲੋਕਾਂ ਨੇ ਉਹ ਨੌਜਵਾਨ, ਉਹ ਵੀਰਾਂ ਨੂੰ ਜਿਹੜੇ ਮੁੱਢ ਸੀਗੇ ਜੇ ਸੰਘਰਸ਼ਾਂ ਦਾ, ਉਹਨਾਂ ਨੂੰ ਸ਼ਹੀਦ ਕਰਨਾ ਸ਼ੁਰੂ ਕਰਤਾ। ਸ਼ਹੀਦ ਕਰਨ ਤੋਂ ਬਾਅਦ ਸੋਹਣ ਸਿੰਘ ਵਰਗੇ ਬਾਕੀ ਬੰਦੇ ਤਾਂ ਆਪ ਜਾ ਪੇਸ਼ ਹੋ ਗਏ, ਇਹ ਪਾਕਿਸਤਾਨ ਚਲੇ ਗਏ। ਅਸੀਂ ਕਹਿਣਾ ਚਾਹੁੰਦੇ ਇਹਨਾਂ ਬੰਦਿਆਂ ਦੇ ਪੰਥ ਯੋਗਦਾਨ ਕੀ ਹੈ, ਜੋ ਕੀਤਾ ਅਸੀਂ ਉਹ ਨਹੀਂ ਕਹਿੰਦੇ ਮਾੜਾ ਚੰਗਾ ਮਾੜਾ ਕੀਤਾ ਉਹਨਾਂ ਨੇ ਆ ਕੇ, ਪਰ ਅਸੀਂ ਇਹਨਾਂ ਗੱਲਾਂ ਦਾ ਜਵਾਬ ਮੰਗਦੇ ਹਾਂ। ਇਹ ਗੱਲਾਂ ਜਵਾਬ ਕਿਹੜੀ ਪੰਥਕ ਕਮੇਟੀ ਦੇਊਗੀ ਵੀ ਤੁਸੀਂ ਕਿਹੜੇ ਖਾਤੇ ਕੌਮ ਦੇ ਨੌਜਵਾਨ ਸ਼ਹੀਦ ਕੀਤੇ। ਅਸੀਂ ਅੱਜ ਬੇਨਤੀ ਕਰਨਾ ਸਿੰਘ ਸਾਹਿਬ ਨੂੰ ਕਿ ਜਦੋਂ ਭਾਈ ਸਾਹਿਬ ਹਰਮਿੰਦਰ ਸੰਧੂ ਸ਼ਹੀਦ ਕੀਤਾ ਗਿਆ, ਭਾਈ ਜਿੰਦੇ ਅਤੇ ਭਾਈ ਸੁੱਖਾ ਜਿਹੜੇ ਭਾਈ ਹਰਮਿੰਦਰ ਸੰਧੂ ਸਾਥੀ ਸੀਗੇ, ਉਹਨਾਂ ਨੇ ਜੇਲ੍ਹ ਚੋਂ ਲੈਟਰ ਲਿਖਿਆ। ਉਹ ਲੈਟਰ ਭਾਈ ਉਪਕਾਰ ਸਿੰਘ ਜੀ ਨਾਲ ਲੈ ਕੇ ਆਏ ਆ, ਉਸ 'ਚ ਨਾਲ ਲਗਾਇਆ ਸੀ। ਉਸ 'ਚ ਕਿਹਾ ਉਹਨਾਂ ਨੇ ਕਿ ਅੱਜ ਅਸੀਂ ਜੇਲ੍ਹ 'ਚ, ਅੱਜ ਸਾਡੀ ਮੌਤ ਹੋਈ ਹੈ, ਅੱਜ ਫਾਂਸੀ ਚੜ੍ਹੇ ਹਾਂ, ਅੱਜ ਅਸੀਂ ਖੂਨ ਦੇ ਹੰਝੂ ਕੇਰ ਰਹੇ ਹਾਂ ਜੇਲ੍ਹ 'ਚ ਬੈਠ ਕੇ। ਭਾਈ ਮਾਣੂਚਾਹਲ ਨੇ, ਉਹਨਾਂ ਨੇ, ਭਾਈ ਸੀਤਲ ਸਿੰਘ ਮੱਤੇਵਾਲ ਨੇ, ਭਾਈ ਗਜਿੰਦਰ ਸਿੰਘ ਹੋਣਾਂ ਨੇ, ਸਭ ਨੇ, ਈਵਨ ਜਦ ਗੁਰਦੇਵ ਸਿੰਘ ਕੌਂਕੇ ਨੇ, ਸਭ ਨੇ ਇਤਰਾਜ਼ ਕੀਤਾ ਵੀ ਭਾਈ ਹਰਮਿੰਦਰ ਸਿੰਘ ਸੰਧੂ ਦਾ ਕਤਲ ਸਿੱਖ ਸੰਘਰਸ਼ ਦਾ ਕਤਲ ਹੈ, ਤੇ ਹੋਏ ਵੀ ਹੋਈ। ਉਸ ਤੋਂ ਬਾਅਦ ਸੰਘਰਸ਼ ਜਿਹੜੇ ਰਾਹ ਗਿਆ ਤੁਹਾਨੂੰ ਬਿਹਤਰ ਪਤਾ ਹੈ। ਅੱਜ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਆਏ ਹਾਂ ਕਿ ਇਹੋ ਜਿਹਾ ਕੋਈ ਵੀ ਸ਼ਖਸ ਜਿਹਨੇ ਸਰਕਾਰ ਦੇ ਧੱਕੇ ਚੜ੍ਹ ਕੇ ਮੂਵਮੈਂਟ ਦਾ ਨਾਸ਼ ਕੀਤਾ ਹੋਵੇ, ਬੇਅੰਤੇ ਬੁੱਚੜ ਦੀ ਸਰਕਾਰ ਬਣਾਈ ਹੋਵੇ, ਲੋਥਾਂ ਦੇ ਢੇਰ ਲਾਏ ਹੋਣ, ਨਿਰਦੋਸ਼ ਲੋਕਾਂ ਦਾ ਕਤਲੇਆਮ ਕੀਤਾ ਹੋਵੇ, ਉਹ ਜਿਹੇ ਵਿਵਾਦਤ ਬੰਦੇ ਦੀ ਤਸਵੀਰ ਸਿੱਖ ਅਜਾਇਬ ਘਰ 'ਚ ਨਹੀਂ ਲੱਗਣੀ ਚਾਹੀਦੀ। ਉਹਦਾ ਪਾਕਿਸਤਾਨ ਦਾ ਕਾਰਜਕਾਲ ਕੀ ਹੈ, ਸਾਡੇ ਨਾਲ ਤੁਸੀਂ ਜ਼ਿਆਦਾ ਜਾਣਦੇ ਹੋ, ਤੁਸੀਂ ਬਹੁਤ ਬਿਹਤਰ ਜਾਣਦੇ ਹੋ। ਅੱਜ ਸਾਰੇ ਵੀਰ ਅਸੀਂ ਇਹ ਬੇਨਤੀ ਕਰਨ ਆਏ ਹਾਂ ਵੀ ਅਜਾਇਬ ਘਰ ਦੀ ਬੜੀ ਵੱਡੀ ਮਹਾਨਤਾ, ਬੜੀ ਮਹੱਤਤਾ ਹੈ, ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਆਉਂਦੀ ਹੈ। ਕਿਤੇ ਸੰਗਤਾਂ ਮਨ 'ਚ ਇਹ ਗੱਲ ਨਾ ਆ ਜੇ ਕਿ ਇਹੋ ਜਿਹਾ ਬੰਦਾ ਜਿਹਨੇ ਨੌਜਵਾਨਾਂ ਦਾ ਕਤਲ ਕੀਤਾ, ਪੰਥ ਦੇ ਰੋਸ਼ਨ ਦਿਮਾਗ ਨੂੰ ਸ਼ਹੀਦ ਕੀਤਾ, ਇਹੋ ਜਿਹੇ ਬੰਦੇ ਤਸਵੀਰ ਲੱਗੀ ਅਜਾਇਬ ਘਰ ਤੇ ਬੜਾ ਮਾੜਾ ਸੁਨੇਹਾ ਜਾਊਗਾ। ਅਸੀਂ ਜਦ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਆਏ ਹਾਂ ਵੀ ਇਹੋ ਜਿਹੇ ਵਿਵਾਦੀ ਬੰਦੇ ਤਸਵੀਰ ਅਜਾਇਬ ਘਰ ਤੇ ਨਾ ਲਾਈ ਜਾਵੇ।